ਮਾਇਆ ਮੋਹ ਦੁਖ ਸਾਗਰ ਹੈ,
ਇਹ ਜਿਹੜਾ ਮਾਇਆ ਦਾ ਮੋਹ ਹੈ ਜੀਆਂ ਦੇ ਦੁੱਖ ਦਾ ਸਮੁੰਦਰ ਹੈ ਇੱਕ ਬੜਾ ਭਾਰੀ।
ਬਿਖ ਦੁੱਤਰ ਤਰਿਆ ਨਾ ਜਾਏ।
ਇਹਦੇ ਵਿੱਚ ਵਿਸ਼ਿਆਂ ਦੀ ਵਿਉ ਹੈ, ਦੁੱਤਰ ਬੜਾ ਕਠਿਨ ਹੈ ਤਰਨਾ, ਜੀਆਂ ਤੋਂ ਤਰਿਆ ਨਹੀਂ ਜਾਂਦਾ ਹੈ।
ਮੇਰਾ ਮੇਰਾ ਕਰਦੇ ਪਚ ਮੋਏ,
ਮੇਰਾ ਇਹ ਪਰਿਵਾਰ ਹੈ, ਮੇਰਾ ਇਹ ਸਰੀਰ ਹੈ, ਮੇਰੇ ਚੇਲੇ ਹੈ, ਮੇਰੇ ਚਾਟੜੇ ਹੈ, ਮੇਰੇ ਪੋਤੇ ਚੇਲੇ ਹੈ, ਪੜੋਤੇ ਚੇਲੇ ਹੈ, ਇਉਂ ਕਰਦੇ ਭੱਜ ਕੇ ਹੰਭ ਹੰਭ ਕੇ ਖਚਤ ਹੋ ਕੇ ਮਮਤਾ 'ਚ ਮਰ ਗਏ।
ਪਚ ਮੋਏ। ਹਉਮੈ ਕਰਤ ਵਿਹਾਏ।
ਦੇਹ ਦੀ ਹੰਗਤਾ ਕੇ ਹੰਗ ਬ੍ਰਹਮ ਅਸਮੀ ਹੈ ਅਸੀਂ, ਕਰਦਿਆਂ ਦੀ ਗੁਜ਼ਰਦੀ ਜਾਂਦੀ ਹੈ, ਛੱਡਣੀ ਸੀ ਹਉਮੈ ਸਗੋਂ ਬਾਹਲੀ ਵਧਾਈ ਜਾਂਦੇ ਆ।
ਮਨ ਮੁਖਾਂ ਉਰ ਵਾਰ ਨਾ ਪਾਰ ਹੈ,
ਮਨਮੁਖਾਂ ਦਾ ਵਰਵਾਰ ਨਾ ਲੋਕ ਸੁਧਰਿਆ, ਕਿਉਂਕਿ ਪੂਰੇ ਪਦਾਰਥ ਰੱਜਵੇਂ ਨਹੀਂ ਮਿਲੇ ਤੇ ਪਾਰ ਪਰਲੋਕ ਵਾਸਤੇ ਮੁਕਤ ਨਹੀਂ ਹੋਈ, ਵਾਸ਼ਨਾ ਨਹੀਂ ਮਿਟੀ।
ਅੱਧ ਵਿੱਚ ਰਹੇ ਲਪਟਾਏ।
ਅੱਧ ਵਿਚਾਲੇ ਟੇਢੀਆਂ ਜੂਨਾਂ ਵਿੱਚ ਹੀ ਆਉਂਦੇ ਜਾਂਦੇ ਹਨ, ਮਨੁੱਖਾਂ ਦੇ ਵੀ ਫੇਰ ਨਹੀਂ ਮਿਲਦੀ। ਇਸ ਪ੍ਰਕਾਰ ਵਿਸ਼ਿਆਂ ਵਿੱਚ ਲਪਟਾ ਰਹੇ ਹਨ।
ਜੋ ਧੁਰ ਲਿਖਿਆ ਸੋ ਕਮਾਵਣਾ,
ਜੋ ਜੀਆਂ ਨੇ ਕਮਾਉਣਾ ਕੀਤਾ ਹੈ ਉਹ ਧੁਰੋਂ ਲੇਖ ਲਿਖਿਆ ਗਿਆ ਹੈ, ਉਹੀ ਉਹ ਕਰਮ ਫਲ ਦੇਣਾ ਤੇ ਕੰਮ ਆਉਣਾ ਅੰਤ ਨੂੰ।
ਕਰਨਾ ਕਛੂ ਨਾ ਜਾਏ।
ਆਪਣੀ ਵੱਲੋਂ ਜਿਵੇਂ ਕੈਦੀ ਕੋਹਲੂ ਬੰਦ ਕੀਤੇ ਜਾਣ ਤੇ ਚੱਕੀ ਬੰਦ ਕਰ ਦੇਣ, ਆਪ ਨਹੀਂ ਕੁਝ ਕਰ ਸਕਦੇ। ਇਉਂ ਕਰਮਾਂ ਦੇ ਮਾਰੇ ਹੋਏ ਸਭ ਕੈਦੀ ਹੋਏ ਐ, ਕਰਿਆ ਨਹੀਂ ਕਿਸੇ ਦੇ ਪਾਸੋਂ ਸੁਤੰਤਰਤਾ ਨਾ ਜਾਂਦਾ।
ਗੁਰਮਤੀ ਗਿਆਨ ਰਤਨ ਮਨ ਵਸੈ,
ਇਹ ਤਾਂ ਭਾਈ ਸਤਿਗੁਰੂ ਸਾਹਿਬ ਦੀ ਮੱਤ ਦੁਆਰਾ ਗਿਆਨ ਰੂਪੀ ਰਤਨ ਪ੍ਰਕਾਸ਼ ਕਰਨ ਵਾਲਾ ਜੇ ਮਨ 'ਚ ਵਸ ਜਾਵੇ,
ਸਭ ਦੇਖਿਆ ਬ੍ਰਹਮ ਸੁਭਾਏ।
ਫਿਰ ਸਾਰਿਆਂ ਦੇ ਅੰਦਰ ਉਸ ਬ੍ਰਹਮ ਦਾ ਹੀ ਸੁਭਾਅ ਪ੍ਰਕਾਸ਼ ਵੇਖਿਆ ਸੁਭਾਵ ਕੀ, ਉਹਨਾਂ ਦੇ ਬੰਧਨ ਟੁੱਟ ਜਾਂਦੇ ਹਨ।
ਨਾਨਕ ਸਤਿਗੁਰ ਬੋਹਿਥੈ ਵੱਡ ਭਾਗੀ ਚੜੈ,
ਸਤਿਗੁਰੂ ਸਾਹਿਬ ਦੇ ਪਾਸ ਨਾਮ ਦਾ ਗਿਆਨ ਦਾ ਜਹਾਜ਼ ਹੈ, ਵੱਡਿਆਂ ਭਾਗਾਂ ਵਾਲੇ ਚੜ੍ਹਦੇ ਹਨ। ਸਤਿਗੁਰ ਕੇ ਭਾਣੇ ਜੋ ਚੱਲੇ ਵਿੱਚ ਬਹੁਤ ਬੈਠਾ ਆਏ,
ਤੇ ਭਉ ਜਲ ਪਾਰ ਲੰਘਾਏ।
ਉਹਨਾਂ ਨੂੰ ਸੰਸਾਰ ਸਮੁੰਦਰ ਤੋਂ ਮਾਰਾ ਪਾਰ ਲੰਘਾ ਦਿੰਦੇ ਆ, ਮੁਕਤ ਰੂਪੀ ਕਿਨਾਰੇ ਤੇ ਪਹੁੰਚਾ ਦਿੰਦੇ ਹਨ।
ਬਿਨ ਸਤਿਗੁਰ ਦਾਤਾ ਕੋ ਨਹੀਂ,
ਸਤਿਗੁਰੂ ਸਾਹਿਬ ਤੋਂ ਬਗੈਰ ਬ੍ਰਹਮ ਗਿਆਨ ਦਾ, ਮੁਕਤੀ ਦਾ, ਨਾਮ ਦਾ ਦਾਤਾ ਕੋਈ ਨਹੀਂ ਹੈ।
ਜੋ ਹਰ ਨਾਮ ਦੇ ਆਧਾਰ।
ਜਿਹੜਾ ਮਹਾਰਾਜ ਦੇ ਨਾਮ ਦਾ ਆਸਰਾ ਦੇ ਦੇਵੇ, ਚੀਜ਼ਾਂ ਲੋਕ ਬੜੀਆਂ ਨੇ, ਲੈ ਸਿੱਖਾ ਤੈਨੂੰ ਬਖਸ਼ੀਸ਼ ਦਿੱਤੀ, ਆਹ ਦਿੱਤੀ, ਪਰ ਕੌਣ ਹੈ ਜਿਹੜਾ ਦਿਲ 'ਚ ਵਸਾ ਦੇਵੇ, ਅੱਠੇ ਪਹਿਰ ਵਿਸਰੇ ਹੀ ਨਾ ਜਿਨ੍ਹਾਂ ਦੇ।
ਗੁਰ ਕਿਰਪਾ ਤੇ ਨਾਉ ਮਨ ਵਸੈ,
ਇਹ ਤਾਂ ਭਾਈ ਸਤਿਗੁਰਾਂ ਦੀ ਕਿਰਪਾ ਦੁਆਰਾ ਮਹਾਰਾਜ ਦਾ ਨਾਮ ਮਨ 'ਚ ਵਸਦਾ ਹੈ।
ਸਦਾ ਰਹੈ ਉਰ ਧਾਰ।
ਸਦਾ ਦਿਲ 'ਚ ਵਸਾ ਕੇ ਰੱਖੇ, ਉਹਨਾਂ ਦੇ ਅੰਦਰ ਨਾਮ ਵਸਦਾ ਮਨ 'ਚ।
ਤਿਸਨਾ ਬੁਝੈ ਤ੍ਰਿਪਤ ਹੋਏ।
ਜਿਸ ਦੀ ਤ੍ਰਿਸ਼ਨਾ ਰਸਾਂ ਕਸਾਂ ਦੀ ਬੁਝ ਜਾਵੇ, ਚਿੱਤ ਤ੍ਰਿਪਤ ਹੋ ਜਾਵੇ ਪਦਾਰਥਾਂ ਵੱਲੋਂ,
ਹਰ ਕੈ ਨਾਇ ਪਿਆਰ।
ਹਰੀ ਦੇ ਨਾਮ 'ਚ ਪਿਆਰ ਜਾਗ ਪਵੇ।
ਨਾਨਕ ਗੁਰਮੁਖ ਪਾਈਐ,
ਸਤਿਗੁਰੂ ਜੀ ਕਹਿੰਦੇ ਗੁਰਮੁਖਾਂ ਦੀ ਸੰਗਤ ਕਰਕੇ ਭਾਈ ਪਾਈ ਦੀ ਇਹ ਦਾਤ।
ਹਰ ਆਪਣੀ ਕਿਰਪਾ ਧਾਰ।
ਹੇ ਹਰੀ, ਆਪ ਦੀ ਕਿਰਪਾ ਦ੍ਰਿਸ਼ਟੀ ਕਰੋ, ਗੁਰਮੁਖਾਂ ਦੀ ਸੰਗਤ ਪ੍ਰਾਪਤ ਹੋਵੇ।
ਬਿਨ ਸਬਦੈ ਜਗਤ ਬਰ ਲਿਆ,
ਬਿਨਾਂ ਸ਼ਬਦ ਤੋਂ ਜਗਤ ਸਾਧ ਸੰਗਤ ਜੀ ਬਰਲਿਆ ਕਮਲਾ ਹੋਇਆ ਹੈ, ਸੁਦਾ ਹੋਇਆ ਹੈ ਸਾਰੇ ਜਗਤ ਨੂੰ।
ਕਹਿਣਾ ਕਛੂ ਨਾ ਜਾਏ।
ਜਿਹੜੇ ਕਮਲੇ ਆਦਮੀ ਹੈ ਪਾਗਲਖਾਨੇ 'ਚ ਇਕੱਠੇ ਕੀਤੇ ਹੋਏ ਹੁੰਦੇ ਹੈ, ਕਈ ਗਾਲਾਂ ਹੀ ਕੱਢੀ ਜਾਂਦੇ ਹੈ, ਕਈ ਰੋਈ ਜਾਂਦੇ ਹੈ, ਕਈ ਇੱਟਾਂ ਹੀ ਮਾਰੀ ਜਾਂਦੇ ਹੈ, ਕਈ ਕੋਲਿਆਂ ਨਾਲ ਕਾਲੇ ਕਰੀ ਜਾਂਦੇ ਲੀੜੇ। ਉਹਨਾਂ ਨੂੰ ਕਹੋ ਤੇ ਉਹ ਮੰਨਦੇ ਨਹੀਂ ਵੀ ਅਸੀਂ ਕਮਲੇ ਹੈ। ਇਸੇ ਪ੍ਰਕਾਰ ਬਿਨਾਂ ਸ਼ਬਦ ਤੋਂ ਸਾਰਾ ਬਿਨ ਨਾਵੈ ਜਾਂ ਕਮਲਾ ਫਿਰੈ, ਗੁਰਮੁਖ ਨਜ਼ਰੀ ਆਇਆ, ਕਿਹਾ ਨਹੀਂ ਜਾ ਸਕਦਾ। ਸਭ ਆਪ ਨੂੰ ਸਿਆਣੇ ਮੰਨਦੇ ਐ, ਕਮਲਾ ਉਹਨੂੰ ਦੱਸਦੇ ਜਿਹੜਾ ਪੁੱਛਣ ਵਾਲਾ।
ਹਰ ਰਖੇ ਸੇ ਉਬਰੇ,
ਜਿਨ੍ਹਾਂ ਨੂੰ ਹਰੀ ਨੇ ਰੱਖਿਆ ਹੈ ਅੰਮ੍ਰਿਤ ਨਾਮ ਦੀ ਦਾਤ ਦੇ ਕੇ ਉਬਰੇ ਬਚੇ ਹਨ।
ਸ਼ਬਦ ਰਹੇ ਲਿਵ ਲਾਏ।
ਉਹ ਮਹਾਰਾਜ ਕਿਵੇਂ ਬਚੇ ਆ? ਗੁਰੂ ਸਾਹਿਬ ਦੇ ਸ਼ਬਦ 'ਚ ਬਿਰਤੀ ਨੂੰ ਜੋੜ ਰੱਖਦੇ ਆ।
ਨਾਨਕ ਕਰਤਾ ਸਭ ਕਿਛ ਜਾਣਦਾ,
ਸਤਿਗੁਰੂ ਜੀ ਕਹਿੰਦੇ ਕਰਤਾ ਪੁਰਖ ਅੰਤਰਜਾਮੀ ਹੈ, ਸਭ ਕੁਝ ਜਾਣਦਾ ਹੈ।
ਜਿਨ ਰੱਖੀ ਬਣਤ ਬਣਾਏ।
ਜਿਸ ਨੇ ਪੰਜਾਂ ਤੱਤਾਂ ਦੁਆਰਾ ਸਥੂਲ ਤੱਤਾਂ ਦੀ ਸਥੂਲ ਰਚਨਾ ਦੀ ਬਣਤ, ਸੂਖਮ ਤੱਤਾਂ ਦੁਆਰਾ ਸੂਖਮ ਰਚਨਾ ਨੂੰ ਬਣਾ ਕੇ ਰੱਖਿਆ ਹੈ।
ਹੋਮ ਜਗ ਸਭ ਤੀਰਥਾ,
ਕਈ ਹਵਨ ਕਰਨ ਵਾਲੇ ਕਈ ਕਈ ਮਣਾ ਘਿਓ ਹਵਨ ਕਰ ਦਿੰਦੇ ਐ, ਕਈ ਜੱਗ ਕਰਦੇ ਐ, ਬੱਕਰੀਆਂ ਛਤਰੀਆਂ ਨੂੰ ਘੋੜਿਆਂ ਆਦਿਕਾਂ ਨੂੰ ਮਾਰ ਮਾਰ ਕੇ, ਕਈ ਸਾਰੇ ਤੀਰਥਾਂ ਦਾ ਪਾਣੀ ਲਿਆ ਕੇ ਜੱਗ 'ਚ ਪਾਉਂਦੇ ਐ, ਹਵਨ ਕਰਦੇ ਐ। ਇਹ ਕਈ ਤੀਰਥਾਂ 'ਤੇ ਇਸ਼ਨਾਨ ਹੀ ਕਰਦੇ ਹਨ।
ਪੜ ਪੰਡਤ ਥੱਕੇ ਪੁਰਾਣ।
ਕਈ ਵਿਦਵਾਨ ਪੰਡਤ ਪੁਰਾਣਾਂ ਨੂੰ ਪੜ੍ਹੀ ਜਾਂਦੇ ਹਨ, ਉਹ ਪੁਰਾਣ ਪੜ੍ਹ ਪੜ੍ਹ ਕੇ ਥੱਕ ਗਏ ਹਨ।
ਬਿਖ ਮਾਇਆ ਮੋਹ ਨਾ ਮਿਟਈ,
ਜਿਹੜੀ ਬੇਰੂਪ ਮਾਇਆ ਹੈ, ਇਹਦੀ ਜਿਹੜੀ ਜ਼ਹਿਰ ਹੈ ਵਿਸ਼ਿਆਂ ਦੀ ਤੇ ਮਾਇਆ ਇਕੱਠੀ ਕਰਨ ਦਾ ਮੋਹ ਹੈ ਜਿਹੜਾ, ਇਹ ਮਿਟਦਾ ਨਹੀਂ ਉਹਨਾਂ ਦੇ ਅੰਦਰੋਂ। ਜਿੰਨਾ ਪੜ੍ਹਦੇ ਆ ਲਿਖਦੇ, ਕਹਿੰਦੇ ਹੋਰ ਸਾਡੇ ਕੋਲੇ ਆ ਜੇ ਪਦਾਰਥ ਲੋਕਾਂ ਦਾ ਮਿਟ ਕੇ।
ਵਿੱਚ ਹਉਮੈ ਆਵਣ ਜਾਣ।
ਇਸ ਕਰਕੇ ਜਿੰਨਾ ਚਿਰ ਹੰਗਤਾ ਹੈ ਓਨਾ ਚਿਰ ਆਉਣਾ ਜਾਣਾ ਜੰਮਣਾ ਮਰਨਾ ਬਣਿਆ ਹੀ ਰਹਿੰਦਾ ਹੈ।
ਸਤਿਗੁਰ ਮਿਲਿਐ ਮਲ ਉਤਰੀ,
ਇਹ ਤਾਂ ਜਿਨ੍ਹਾਂ ਨੂੰ ਸਤਿਗੁਰੂ ਸਾਹਿਬ ਜੀ ਮਿਲੇ ਹੈ, ਸਤਿਗੁਰਾਂ ਨਾਲ ਮਿਲਣੇ ਕਰਕੇ ਪਾਪਾਂ ਦੀ ਮੈਲ ਉਤਰ ਗਈ ਹੈ।
ਹਰ ਜਪਿਆ ਪੁਰਖ ਸੁਜਾਨ।
ਹਰੀ ਜੋ ਪੂਰਨ ਸੁਜਾਨ ਅੰਤਰਯਾਮੀ ਉਸ ਨੂੰ ਜਪਣਾ ਕੀਤਾ ਹੈ।
ਜਿਨਾ ਹਰ ਹਰ ਪ੍ਰਭ ਸੇਵਿਆ,
ਜਿਨ੍ਹਾਂ ਨਾਲ ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਹਰੀ ਪ੍ਰਭੂ ਹੈ, ਉਹਦਾ ਸੇਵਨ ਕੀਤਾ ਹੈ।
ਜਨ ਨਾਨਕ ਸਦ ਕੁਰਬਾਨ।
ਹਰੀ ਹਰੰਤੀ ਪਾਪਾਨੀ ਦੁਸ਼ਟ ਚਿਤਰਪੀ ਸਮਰਤਾ। ਹਾਂ ਜੀ,
ਜਨ ਨਾਨਕ ਸਦ ਕੁਰਬਾਨ।
ਉਹਨਾਂ ਤੋਂ ਸੈਂਕੜੇ ਵਾਰੀ ਮਹਾਰਾਜ ਕਹਿੰਦੇ ਕੁਰਬਾਨ ਬਲਿਹਾਰ ਜਾਈਏ।
ਮਾਇਆ ਮੋਹ ਬਹੁ ਚਿਤਵਦੇ।
ਜਿਹੜੇ ਮਾਇਆ ਦੇ ਮੋਹ 'ਚ ਪਏ ਹੋਏ ਹਰ ਵਕਤ ਪੈਸੇ ਨੂੰ ਵੇਖਦੇ ਨੇ ਵੀ ਇੱਧਰੋਂ ਵੀ ਆ ਕੋਈ ਮੱਥਾ ਟੇਕ ਜੇ, ਇੱਧਰੋਂ ਵੀ ਕੋਈ ਰੁਪਏ ਦੇ ਜਾਵੇ, ਇਉਂ ਚਿਤਵਦੇ ਦੇਖਦੇ ਰਹਿੰਦੇ ਹਨ ਮਨ ਦੀ ਚਿਤਵਨੀ ਨਾਲ।
ਬਹੁ ਆਸਾ ਲੋਭ ਵਿਕਾਰ।
ਬਾਹਲੀ ਆਸਾ ਲੋਭੀਆਂ ਆਦਮੀਆਂ ਦੀ ਨਾਲ ਮਿਲ ਕੇ ਆਸਾ ਕਰਦੇ ਹੈ ਕਿ ਸਾਨੂੰ ਕੁਝ ਟੁੱਕਰ ਪਾ ਦੇਣ। ਬਹੁ ਆਸਾ ਲੋਭ ਹੈ ਜੋੜਨ ਦਾ, ਵਿਕਾਰ ਫੇਰ ਲੋਭ ਕਰਕੇ ਪਦਾਰਥ ਖਾ ਕੇ ਵਿਕਾਰ ਪੈਦਾ ਹੁੰਦੇ ਹੈ, ਖੋਟੀਆਂ ਕਾਰਾਂ ਕਰਦੇ ਹੈ, ਬਾਹਲੀ ਪਦਾਰਥਾਂ ਦੀ ਆਸ ਲੱਗੀ ਰਹਿੰਦੀ ਹੈ।
ਲੋਭ ਵਿਕਾਰ। ਮਨਮੁਖ ਅਸਥਿਰ ਨਾ ਥੀਐ।
ਇਸ ਕਰਕੇ ਮਨੁੱਖਾਂ ਦਾ ਚਿੱਤ ਸਥਿਤ ਨਹੀਂ ਹੋ ਸਕਦਾ,
ਮਰ ਬਿਨਸ ਜਾਏ ਖਿਨ ਵਾਰ।
ਉਹ ਤਾਂ ਮੌਤ ਦੇ ਮਾਰੇ ਨਾਸ ਹੋ ਜਾਂਦੇ ਹੈ। ਇੱਕ ਖਿੰਨ ਦੇ ਵਿੱਚ, ਬਾਹਰ ਦਿਨ ਦੇ ਅੰਦਰ ਖਿੰਨ ਵਿੱਚ ਹੀ, ਘੱਟ ਸ਼ਬਦ ਕਿਉਂ ਦੋ ਖਿੰਨ ਗੁਜ਼ਰ ਜਾਂਦੇ ਹੈ, ਏਡੀ ਛੇਤੀ ਆਪਣੀ ਬਾਰੀ ਚ ਮਨੁੱਖਾ ਜਨਮ ਚ ਮਰ ਕੇ ਨਾਸ ਹੋ ਜਾਂਦੇ ਹੈ।
ਵਡ ਭਾਗ ਹੋਵੈ ਸਤਿਗੁਰ ਮਿਲੈ।
ਜਿਨ੍ਹਾਂ ਦੇ ਵੱਡੇ ਉੱਤਮ ਭਾਗ ਹੁੰਦੇ ਉਹਨਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਦਾ ਮਿਲਾਪ ਹੁੰਦਾ ਹੈ।
ਹਉਮੈ ਤਜੈ ਵਿਕਾਰ।
ਸਤਿਗੁਰਾਂ ਨਾਲ ਮਿਲਣ ਦਾ ਲਾਭ ਇਹ ਹੈ, ਹਉਮੈ ਦੇਹ ਦੀ ਛੱਡ ਦੇਵੇ ਤੇ ਵਿਕਾਰਾਂ ਦਾ ਤਿਆਗ ਕਰ ਦੇਵੇ।
ਹਰ ਨਾਮਾ ਜਪ ਸੁਖ ਪਾਇਆ।
ਜਿਨ੍ਹਾਂ ਜਿਨ੍ਹਾਂ ਨੂੰ ਪਰਮੇਸ਼ਰ ਦੇ ਨਾਵਾਂ ਦੇ ਤਾਈਂ ਜਪਿਆ, ਉਹਨਾਂ ਨੂੰ ਸੁਖ ਸਰੂਪ ਨੂੰ ਪਾ ਲਿਆ ਹੈ।
ਜਨ ਨਾਨਕ ਸ਼ਬਦ ਵਿਚਾਰ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਹ ਸ਼ਬਦ ਬ੍ਰਹਮ ਦੀ ਵਿਚਾਰ ਕਰਦੇ ਰਹਿੰਦੇ, ਹਰ ਵਕਤ ਬ੍ਰਹਮ ਨੂੰ ਸ਼ਬਦ ਨੂੰ ਵਿਚਾਰਦੇ ਹਨ।
ਬਿਨ ਸਤਿਗੁਰ ਭਗਤ ਨਾ ਹੋਵਈ।
ਭਗਤੀ ਬੜੇ ਲੋਕ ਕਰਦੇ ਆ, ਕੋਈ ਅੱਖਾਂ ਮੀਚਦੇ ਆ, ਕੋਈ ਨੱਚਦੇ ਆ, ਕੋਈ ਟੱਪਦੇ ਆ। ਨੱਚਿਆ ਟੱਪਿਆ ਭਗਤ ਨਾ ਹੋਏ। ਸਤਿਗੁਰੂ ਸਾਹਿਬ ਦੀ ਕਿਰਪਾ ਤੋਂ ਬਗੈਰ ਭਗਤੀ ਨਹੀਂ ਪ੍ਰਾਪਤ ਹੋ ਸਕਦੀ।
ਨਾਮ ਨਾ ਲੱਗੈ ਪਿਆਰ।
ਭਗਤੀ ਕਿਵੇਂ ਲੱਗੇ? ਨਾਮ 'ਚ ਨਹੀਂ ਪਿਆਰ ਲੱਗਾ। ਨਾਮ 'ਚ ਪਿਆਰ ਲੱਗੇ ਬਗੈਰ ਭਗਤੀ ਕਿਵੇਂ ਹੋ ਸਕਦੀ ਹੈ?
ਜਨ ਨਾਨਕ ਨਾਮ ਆਰਾਧਿਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਜਨਮ ਤਾਂ ਮਹਾਰਾਜ ਦੇ ਨਾਮ ਨੂੰ ਭਾਵਨਾ ਨਾਲ ਆਰਾਧਿਆ, ਯਾਦ ਕੀਤਾ ਹੈ।
ਗੁਰ ਕੈ ਹੇਤ ਪਿਆਰ।
ਸਤਿਗੁਰੂ ਸਾਹਿਬ ਜੀ ਦੇ ਅਤਿਅੰਤ ਹੇਤ ਪਿਆਰ ਕਰਕੇ ਚਿੱਤ ਗੁਰੂ ਸਾਹਿਬ ਨੂੰ ਅਰਪ ਕਰਕੇ, ਹੇਤੂ ਕਾਰਨ ਹੈ ਗੁਰੂ ਸਾਹਿਬ ਪਿਆਰ ਲਾਉਣ ਦਾ।
ਲੋਭੀ ਕਾ ਵੇਸਾਹੁ ਨਾ ਕੀਜੈ।
ਜਿਹੜਾ ਲਾਲਚੀ ਆਦਮੀ ਹੋਵੇ ਵੀ ਲੀੜੇ ਵੀ ਲਾਹੁਣ ਨੂੰ ਤਿਆਰ ਰਹੇ ਅਤੇ ਕਹੇ ਜੋ ਕੁਛ ਮਾਲ ਤਵਾਲੈ ਸੋ ਅਬ ਹੀ ਭੇਟ ਹਮਾਰੀ ਹੀ ਕੀਜੈ। ਜਿਹੜਾ ਤੇਰੇ ਘਰ 'ਚ ਹੱਥ 'ਚ ਮਾਲ ਹੋਇਆ, ਘਰ ਹੋਇਆ, ਉਹ ਘਰ ਵਾਰ ਉਹ ਸਾਰਾ ਮੇਰੀ ਭੇਟਾ ਕਰਦੇ ਵੀ ਮੈਨੂੰ ਗੁਰੂ ਧਾਰ ਲੈ। ਤੇ ਫੇਰ ਅੱਗੇ ਜੀ ਨਾਮ ਕਹਿੰਦਾ ਮੇਰੋ ਹੀ ਨਾਮ ਜਪੋ ਨਿਸਵਾਸਰ, ਮੇਰਾ ਹੀ ਨਾਮ, ਮੈਂ ਹੀ ਚਿਦਾਕਾਸ ਹੈ, ਮੇਰਾ ਹੀ ਨਾਮ ਜਪਿਆ ਕਰ। ਆਖੇ ਜੀ ਹੋਰ ਕਿਸੇ ਦਾ ਕਹਿੰਦੇ ਮੈਂ ਹੀ ਹੂੰ ਬ੍ਰਹਮਸਮੀ ਹੈ, ਮੈਂ ਹੀ ਸੋਹੂੰ ਹੈ, ਮੈਂ ਹੀ ਉਹ ਹੈ, ਭੂਲ ਕੇ ਔਰ ਕੋਈ ਨਾਮ ਨਾ ਲੀਜੇ, ਭੁੱਲ ਕੇ ਹੋਰ ਕਿਸੇ ਦਾ ਨਾਮ ਨਾ ਲਿਆ ਕਰੋ। ਤੇ ਮੇਰਾ ਹੀ ਸੰਨ ਟੋਪੀ ਸਰ ਕੱਪਣੀ ਜੁੱਤੇ ਸਣੇ ਖੁਦਾ, ਮੇਰਾ ਹੀ ਧਿਆਨ ਕਰਿਆ ਕਰ।
ਇਉਂ ਉਪਦੇਸ਼ ਦਿੰਦੇ ਆ ਜਿਹੜੇ। ਤੇ ਦੀਨੇ ਕੋ ਨਾਮ ਸੁਨੇ ਭਜ ਰਤ ਹੈ। ਜੇ ਕੋਈ ਮੰਗਣ ਦੀ ਆਦਤ ਪੈ ਜੇ ਕਿਸੇ ਨੂੰ, ਸੇਵਕ ਨੂੰ, ਕਿ ਮਹਾਰਾਜ ਲੈ ਦਿੱਤੇ ਬਿਨ ਰਹਿ ਨਾ ਕੋਏ, ਇਸ ਕਰਕੇ ਗੁਰੂ ਪਾਸੋਂ ਫਿਰ ਚੇਲਾ ਖਾਏ ਤਾਂ ਪ੍ਰੀਤ ਵਸੇ ਘਰ ਜਾਏ। ਗੁਰੂ ਉਹਨੂੰ ਧਾਰਨਾ ਜਿਹਦਾ ਚੇਲੇ ਕੋਲ, ਚੰਗੇ ਗੁਰੂ ਕੋਲੇ ਜਾਇਦਾਦ ਹੋਵੇ, ਉਹ ਚੇਲਾ ਬਣ ਕੇ ਵੀ ਇਹ ਤੋਂ ਖਾਈ ਪੀ ਜਾਵਾਂਗੇ। ਅਤੇ ਗੁਰੂ ਇਹ ਜਿਹੇ ਤਾਂ ਪ੍ਰੀਤ ਰੋਟੀ ਦੀ ਪ੍ਰੀਤ ਦੇ ਮਾਰੇ ਚਵਾਰਿਆਂ 'ਚ ਹੀ ਆਸਣ ਲਾਉਣਾ ਵੀ ਲਓ ਵੀ ਤੈਨੂੰ ਸਿੱਖਾ ਵੇਹਲ ਨਹੀਂ ਹੋਣਾ, ਤੈਨੂੰ ਦੀਖਿਆ ਦੇਣ ਇੱਥੇ ਹੀ ਆਏ ਹਾਂ। ਇਸ ਪ੍ਰਕਾਰ ਦੀਨੇ ਕੋ ਨਾਮ ਸੁਨੇ ਭਜ ਰਾਤ ਹੈ, ਦੇਣ ਦਾ ਨਾਮ ਸੁਣ ਕੇ ਰਾਤ ਨੂੰ ਹੀ ਭੱਜ ਨਿਕਲਦੇ ਹੈ। ਤੇ ਲੀਨੇ ਬਿਨਾਂ ਨਾਇਕ ਪ੍ਰਸਿੱਧ ਹੈ, ਲਏ ਬਿਨਾਂ ਚਿੱਤ ਪ੍ਰਸੰਨ ਦਾ, ਭੇਟਾ ਤੋਂ ਬਿਨਾਂ ਗੱਲ ਹੀ ਨਹੀਂ ਕਰਦੇ। ਜਿਵੇਂ ਹਾਕਮ ਅੱਜ ਕੱਲ੍ਹ ਦੇ ਵੱਢੀ ਬਿਨਾਂ, ਪੈਸੇ ਬਿਨਾਂ ਕਿਸੇ ਦੀ ਅਰਜ਼ੀ ਨਹੀਂ ਲਿਖਦੇ, ਇਹੀ ਜਿਹੀ ਹਾਲਤ ਇਹਨਾਂ ਦੁਨੀਆ ਦੇ ਝੂਠਿਆਂ ਬਣਾਉਟੀ ਪਖੰਡੀਆਂ ਦੀ ਹੈ।
ਲੋਭੀ ਕਾ ਵੇਸਾਹੁ ਨਾ ਕੀਜੈ,
ਇਹੋ ਜਿਹੇ ਲੋਭੀਆਂ ਦਾ ਭਰੋਸਾ ਨਹੀਂ ਕਰਨਾ ਚਾਹੀਦਾ। ਮਹਾਰਾਜ ਕਹਿੰਦੇ ਹਨ ਕਿ ਸਾਨੂੰ ਪਰਮਾਰਥ ਦਾ ਗਿਆਨ ਦੇਣਗੇ।
ਜੇ ਕਾ ਪਾਰ ਵਸਾਏ।
ਜੇ ਕਾ ਜਿੰਨਾ ਕੁ ਪਾਰ ਵਸਾਵੇ, ਜਿੰਨਾ ਜ਼ੋਰ ਚੱਲੇ, ਉਹਨਾਂ ਦਾ ਵਸਾਹ ਨਹੀਂ ਕਰਨਾ ਚਾਹੀਦਾ।
ਅੰਤ ਕਾਲ ਤਿੱਥੈ ਧੋਹੈ,
ਜੇ ਤੁਸੀਂ ਭਰੋਸਾ ਕਰ ਲਓਗੇ, ਅੰਤ ਦੇ ਵੇਲੇ ਉਹ ਸਾਂਝ ਧੋਖਾ ਦੇਵੇਗਾ, ਤੁਹਾਡੇ ਨਾਲ ਛਲ ਕਰੇਗਾ,
ਜਿੱਥੈ ਹੱਥ ਨਾ ਪਾਏ।
ਤੁਹਾਡੀ ਸਾਰੀ ਜ਼ਿੰਦਗੀ ਵਿਗੜ ਜਾਏਗੀ ਤੇ ਹੱਥ ਨਹੀਂ ਪੈ ਸਕੇਗਾ ਜ਼ਿੰਦਗੀ ਉਬਾਰਨ ਦਾ। ਫਿਰ ਕੀ ਕਰੋਗੇ ਉਸ ਵਕਤ? ਜਿਵੇਂ ਕਿਸੇ ਵੈਸ਼ਨੋ ਦੇ ਦੋ ਚੇਲੇ ਸੀ, ਉਹ ਚੇਲੇ ਭੱਜ ਗਏ ਬਾਬਾ ਜੀ ਦਾ ਪੈਸਾ ਲੈ ਕੇ, ਤੇ ਵਛੇਰਿਆਂ ਨੂੰ ਕੋਈ ਘਾਹ ਪਾਉਣ ਵਾਲਾ ਹੈ ਨਹੀਂ ਸੀ। ਤੇ ਉਸ ਵੇਲੇ ਇੱਕ ਜੱਟ ਆ ਗਿਆ, ਮਹਾਰਾਜ ਮੈਨੂੰ ਚੇਲਾ ਬਣਾ ਲਓ। ਕਹਿੰਦੇ ਆ ਵੀ ਤੈਨੂੰ ਮੰਤਰ ਦੇਈਏ। ਇੱਕ ਤਾਂ ਖੁਰਪਾ ਰੱਖ ਲਿਆ, ਇੱਕ ਤੰਗੜੀ ਰੱਖ ਲਈ, ਤੇ ਲੈ ਕਹਿੰਦਾ ਤੈਨੂੰ ਮੰਤਰ ਦਿੰਦੇ, ਖੁਰਪਾ ਖੜੀਆਂ ਮੰਤਰ ਦ੍ਰਿੜੀਆਂ, ਹਰਿ ਹਰਿ ਦੂਬ ਨਕੰਦਨੰ, ਅੰਸਨੀ ਕੁਮਾਰੰ ਪਾਲੂ ਯਹੀ ਧਰਮ ਸਨਾਤਨ। ਕਹਿੰਦਾ ਆ ਲੈ ਲੈ ਖੁਰਪਾ ਤੇ ਆ ਲੈ ਤੰਗੜੀ, ਇਹ ਤੈਨੂੰ ਮੰਤਰ ਦ੍ਰਿੜ ਕਰਾਉਣੇ ਆ। ਹਰੀਅੰ ਹਰਾ ਹਰਾ ਘਾਹ ਜਿਹੜਾ ਹੀ ਤਿੜਾਂ ਵਾਲਾ ਇਹ ਖੋਦ ਕੇ ਲਿਆਇਆ ਕਰ। ਤੇ ਅੰਸਨੀ ਕੁਮਾਰ ਘੋੜੇ ਦੇ ਜਿਹੜੇ ਬਛੇਰੇ ਸੀਗੇ, ਅੰਸਨੀ ਕੁਮਾਰ ਬਰਚਲਾ ਘੋੜੀ ਬਣੀ ਨੂੰ ਸੁੰਘ ਕੇ ਸੂਰਜ ਨੂੰ ਪੈਦਾ ਕੀਤੇ ਸੀ, ਉਹ ਘੋੜਿਆਂ ਦੇ ਵਛੇਰਿਆਂ ਦੀ ਪਾਲਣਾ ਕਰਿਆ ਕਰ, ਇਹ ਆਪਣਾ ਪੁਰਾਤਨ ਧਰਮ ਹੈ। ਲਓ ਇਹੋ ਜਿਹਾ ਮੰਤਰ ਦੇਣ ਵਾਲੇ ਦਾ
ਅੰਤ ਕਾਲ ਤਿੱਥੈ ਧੋਹੈ,
ਅੰਤ ਕਾਲ ਨੂੰ ਉੱਥੇ ਧੋਖਾ ਇਹ ਦੇਵੇਗਾ ਇਹੋ ਜਿਹਾ ਪੁਰਖ,
ਜਿੱਥੈ ਹੱਥ ਨਾ ਪਾਏ।
ਜਿੱਥੇ ਕੋਈ ਆਪਣੇ ਜੀਵਨ ਦੇ ਬਚਾਅ ਵਾਸਤੇ ਹੱਥ ਨਹੀਂ ਪੈ ਸਕੇਗਾ, ਜ਼ੋਰ ਨਹੀਂ ਚੱਲ ਸਕੇਗਾ, ਸਾਰੀ ਜ਼ਿੰਦਗੀ ਐਵੇਂ ਬਰਬਾਦ ਹੋ ਜਾਏਗੀ ਪਖੰਡੀਆਂ ਦੇ ਡਿੱਕੇ ਆ ਕੇ।
ਮਨਮੁਖ ਸੇਤੀ ਸੰਗ ਕਰੇ,
ਜਿਹੜਾ ਮਨਮੁਖਾਂ ਦੇ ਸਾਥ ਸਾਥ ਕਰੇਗਾ,
ਮੋਹਿ ਕਾਲਖ ਦਾਗ ਲਗਾਏ।
ਉਹ ਜਿਹੇ ਜਿਹੇ ਮਨਮੁਖ ਮੂੰਹ ਦੇ ਵਿੱਚ ਉਹਨਾਂ ਦੇ ਅੰਤःਕਰਨ ਦੇ ਅੰਦਰ ਪਾਪਾਂ ਦੀ ਕਾਲਖ ਹੈ, ਉਹ ਵੀ ਦਾਗ ਕਲੰਕ ਨਾਲ ਲਾ ਲੇਗਾ ਉਹਨਾਂ ਦੀ ਕੁਸੰਗਤ ਕਰਕੇ।
ਮੋਹ ਕਾਲੇ ਤਿਨ ਲੋਭੀਆਂ,
ਉਹ ਲੋਭੀ ਆਦਮੀਆਂ ਦੇ ਕਾਲੇ ਮੂੰਹ ਕੀਤੇ ਗਏ ਦਰਗਾਹ ਵਿੱਚ ਹੁੰਦੇ ਹਨ।
ਜਾਸਨ ਜਨਮ ਗਵਾਏ।
ਆਪਣਾ ਜਨਮ ਵਿਅਰਥ ਹੀ ਗਵਾ ਕੇ ਸਾਧ ਸੰਗਤ ਜੀ ਚਲੇ ਜਾਂਦੇ ਹਨ।
ਸਤ ਸੰਗਤ ਹਰ ਮੇਲ ਪ੍ਰਭ,
ਵਾਹਿਗੁਰੂ ਅੱਗੇ ਅਰਦਾਸ ਕਰੋ, ਹੇ ਪ੍ਰਭੂ ਸਾਨੂੰ ਆਪਦੀ ਸਤਸੰਗਤ ਦੇ ਨਾਲ ਮੇਲਣਾ ਕਰ।
ਹਰ ਨਾਮ ਵਸੈ ਮਨ ਆਏ।
ਸਤਸੰਗਤ ਕੈਸੀ ਹੈ? ਜਿੱਥੇ ਪਰਮੇਸ਼ਰ ਦਾ ਨਾਮ ਮਨ ਚ ਆ ਕੇ ਵਸ ਜਾਵੇ।
ਜਨਮ ਮਰਨ ਕੀ ਮਲ ਉਤਰੈ,
ਇਹ ਜਿਹੜੀ ਜਨਮ ਜਮਾਂਤਰ ਦੀ ਜੰਮਣ ਤੇ ਮਰਨ ਦੀ ਮੈਲ ਪਈ ਹੈ, ਮਲ ਵਿਖੇ ਵਰਨ ਆਦਿਕ, ਇਹ ਉੱਤਰ ਜਾਵੇ।
ਜਨ ਨਾਨਕ ਹਰ ਗੁਣ ਗਾਏ।
ਸਤਿਗੁਰੂ ਜੀ ਕਹਿੰਦੇ ਹਰੀ ਆਪਦੇ ਗੁਣਾਂ ਨੂੰ ਗਾਈਏ, ਐਸੀ ਕਿਰਪਾ ਦ੍ਰਿਸ਼ਟੀ ਕਰੋ।
ਧੁਰ ਹਰ ਪ੍ਰਭ ਕਰਤੈ ਲਿਖਿਆ,
ਜਿਨ੍ਹਾਂ ਦੇ ਧੁਰੋਂ ਹਰੀ ਪ੍ਰਭੂ ਅਕਾਲ ਪੁਰਖ ਨੇ ਕਰਤਾ ਪੁਰਖ ਨੇ ਲੇਖ ਲਿਖ ਦਿੱਤਾ ਹੈ, ਪੂਰਬਲੇ ਪੁੰਨਾਂ ਦੇ ਪ੍ਰੇਰੇ ਹੋਏ ਨੇ,
ਸੋ ਮੇਟਣਾ ਨਾ ਜਾਏ।
ਉਹ ਕਿਸੇ ਦੇ ਪਾਸੋਂ ਮੇਟਿਆ ਨਹੀਂ ਜਾ ਸਕਦਾ। ਜਿਨ੍ਹਾਂ ਦੇ ਚੰਗੇ ਮਸਤਕ ਤੇ ਲੇਖ ਲਿਖੇ ਉਹਨਾਂ ਨੂੰ ਜ਼ਰੂਰ ਭਗਤ ਬੀਜ ਪਲਟੇ ਨਹੀਂ ਜੇ ਜੁਗਾਂ ਜਾਣ ਅਨੰਤ। ਭਗਤੀ ਦਾ ਬੀਜ ਬ੍ਰਹਮ ਗਿਆਨ ਨੂੰ ਫਲ ਲੱਗੇ ਤੋਂ ਬਿਨਾਂ ਬਦਲਣਾ ਨਹੀਂ, ਭਾਵੇਂ ਅਨੰਤ ਯੁੱਗ ਗੁਜ਼ਰ ਜਾਣ, ਉਹ ਫੇਰ ਵੀ ਭਗਤ ਭਗਵੰਤ ਨੂੰ ਮਿਲ ਪਵੇਗਾ।
ਜੀਉ ਪਿੰਡ ਸਭ ਤਿਸ ਦਾ,
ਜਿਨ੍ਹਾਂ ਗੁਰਮੁਖਾਂ ਨੂੰ ਜਾਣਿਆ ਜੀ ਸੂਖਮ ਸਰੀਰ, ਪਿੰਡ ਸਥੂਲ ਸਰੀਰ, ਸਭ ਤਿਸ ਪਰਮੇਸ਼ਰ ਦਾ ਹੀ ਹੈ।
ਪ੍ਰਤਪਾਲ ਕਰੇ ਹਰ ਰਾਏ।
ਸਾਡਾ ਹਰੀ ਰਾਜਾ ਆਪ ਹੀ ਪ੍ਰਤਪਾਲਾ ਕਰ ਰਿਹਾ ਹੈ।
ਚੁਗਲ ਨਿੰਦਕ ਭੁੱਖੇ ਰੁਲ ਮੋਏ,
ਉਹਨਾਂ ਦੇ ਉੱਤੇ ਚੁਗਲੀਆਂ ਲਾਉਣ ਵਾਲੇ, ਚੁਗਲੀ ਉਹ ਹੁੰਦੀ ਹੈ ਜਿਹੜੇ ਹੋਵੇ ਸੱਚੀ ਗੱਲ ਤੇ ਉਹਨੂੰ ਦੱਸਿਆ ਮੇਰੇ ਦਿਲ ਦੀ ਗੱਲ ਨਾ ਦੱਸੀ, ਤੇ ਉਹ ਦੂਸਰਿਆਂ ਕੋਲੇ ਉਸ ਦੀ ਉਹ ਜਿਹੜੀ ਗੱਲ ਗੁਪਤ ਕੀਤੀ ਹੈ ਉਹ ਦੱਸ ਕੇ ਉਸ ਦੀ ਇੱਜ਼ਤ 'ਚ ਫਰਕ ਪਾਵੇ, ਉਹ ਚੁਗਲ ਆਦਮੀ ਹੁੰਦਾ ਹੈ। ਹੋਵੇ ਸੱਚੀ ਗੱਲ ਤੇ ਕਰੇ ਦੂਏ ਕੋਲੇ ਰੋਕਿਆ ਹੋਵੇ ਉਸ ਦਾ ਚੁਗਲ। ਹਾਂਜੀ, ਨਿੰਦਕ ਉਹ ਹੈ ਜਿਹੜਾ ਅਣਹੋਈ ਨਿੰਦਿਆ ਕਰੇ, ਆਪ ਦੇ ਵਿੱਚ ਕੋਈ ਗੁਣ ਨਾ ਹੋਵੇ ਤੇ ਉਹਦੇ 'ਚ ਗੁਣ ਹੋਣ ਤੇ ਉਹਦੇ ਔਗਣਾਂ ਨੂੰ ਨਿਰੂਪਣ ਕਰੇ ਆਪ ਦੀ ਪ੍ਰਭਤਾ ਵਾਸਤੇ, ਉਹ ਨਿੰਦਕ ਹੁੰਦਾ ਹੈ।
ਨਿੰਦਕ
ਜਿਹਦੀ ਬਾਬਤ ਕਿਹਾ ਮਹਾਰਾਜ ਜੀ ਨੇ, ਚੋਰ ਜਾਰ ਜੁਗਾਰ ਤੇ ਬੁਰਾ ਅਣਹੋਂਦਾ ਭਾਰ ਨਿੰਦਕ ਸਿਰ ਧਰਾ।
ਭੁੱਖੇ ਰੁਲ ਮੋਏ,
ਇਹ ਭਾਈ ਆਸਾ ਦੀ ਭੁੱਖ ਕਰਕੇ ਭੁੱਖੇ ਹੀ ਪਦਾਰਥਾਂ 'ਚ ਰੁਲ ਰੁਲ ਕੇ ਮਰ ਗਏ, ਪੂਰੀ ਆਸਾ ਨਹੀਂ ਹੋਈ।
ਇਨਾ ਹੱਥ ਨਾ ਕਿਥਾਊ ਪਾਏ।
ਇਹਨਾਂ ਦਾ ਹੱਥ ਕਿਸੇ ਥਾਂ ਨਹੀਂ ਪਿਆ, ਕੋਈ ਉਹਦੀ ਪ੍ਰਭਤਾ ਨਹੀਂ ਮਿਟਾ ਸਕੇ, ਉਹਦਾ ਜਸ ਨਹੀਂ ਧੋ ਸਕੇ, ਸਗੋਂ ਖੁਆਰ ਹੋਏ, ਪਤਾ ਲੱਗ ਗਿਆ ਵੀ ਇਹ ਨਿੰਦਕ ਲੋਕ ਹਨ।
ਬਾਹਰ ਪਾਖੰਡ ਸਭ ਕਰਮ ਕਰਹਿ,
ਬਾਹਰੋਂ ਇਸ਼ਨਾਨ ਪਾਨ ਕਰਦੇ ਐ, ਸੰਧਿਆ ਤਰਪਣ ਕਰਦੇ ਐ, ਬਾਹਰੋਂ ਪਖੰਡ ਨਾਲ ਕੰਮ ਸਾਰੇ ਕਰਦੇ ਦਿਸਦੇ ਐ ਚੰਗੇ,
ਮਨ ਹਿਰਦੈ ਕਪਟ ਕਮਾਏ।
ਪਰ ਜਿਹੜਾ ਮਨ ਹਿਰਦੇ ਥਾਂ 'ਚ ਰਹਿੰਦਾ ਉਹ ਹਿਰਦੇ 'ਚ ਛਲ ਹੀ ਛਲ, ਉਹਨਾਂ ਦੇ ਮਨ ਦੇ ਸੰਕਲਪਾਂ 'ਚ ਛਲ ਕਰਨ ਤੋਂ ਬਿਨਾਂ ਕੁਝ ਜਾਣਦੇ ਹੀ ਨਹੀਂ ਹਨ।
ਖੇਤ ਸਰੀਰ ਜੋ ਬੀਜੀਐ,
ਸਾਧ ਸੰਗਤ ਜੀ, ਇਹ ਸਰੀਰ ਤਾਂ ਇੱਕ ਖੇਤ ਹੈ, ਇਹਦੇ ਵਿੱਚ ਇਹੋ ਜਿਹਾ ਕਰਮ ਕਰਨ ਨੂੰ ਬੀਜ ਬੀਜੀਏ,
ਸੋ ਅੰਤ ਖਲੋਆ ਆਏ।
ਉਹ ਅੰਤ ਨੂੰ ਫਲ ਦੇਣ ਵਾਸਤੇ ਆ ਖੜੋਂਦਾ, ਸਥਿਤ ਹੁੰਦਾ ਪੁਰਖ ਦੇ ਉੱਪਰ।
ਨਾਨਕ ਕੀ ਪ੍ਰਭ ਬੇਨਤੀ,
ਵਾਹਿਗੁਰੂ ਅੱਗੇ ਬੇਨਤੀ ਕਰੀਏ, ਹੇ ਪ੍ਰਭੂ ਅਕਾਲ ਪੁਰਖ ਸਾਡੀ ਬੇਨਤੀ ਹੈ। ਸਤਿਗੁਰੂ ਜੀ ਕਹਿੰਦੇ ਹਨ, ਜੇ ਹਰੀ ਤੈਨੂੰ ਭਾਵੇ ਤਾਂ ਉਹਨਾਂ ਦੇ ਵੀ ਔਗਣ ਬਖਸ਼ ਲੈ ਤੇ ਆਪ ਦੇ ਨਾਲ ਮੇਲ ਲੈ।
ਹਰ ਭਾਵੈ ਬਖਸ਼ ਮਿਲਾਏ। ਮਨ ਆਵਣ ਜਾਣ ਨਾ ਸੁਝਈ,
ਇਹ ਮਨ ਜੀਆਂ ਦਾ ਜਿਹੜਾ ਹੈ, ਇਹ ਹਰ ਵਕਤ 84 ਦੇ ਗੇੜ 'ਚ ਪਿਆ ਰਹਿੰਦਾ, ਆਉਣ ਜਾਣ 'ਚ ਪਏ ਨੂੰ ਸੁਝਦਾ ਨਹੀਂ ਮੁਕਤ ਹੋਣ ਦਾ ਰਸਤਾ,
ਨਾ ਸੁਝੈ ਦਰਬਾਰ।
ਨਾ ਇਹਨੂੰ ਸਾਧ ਸਰੂਪੀ ਦਰਬਾਰ ਦਿਸਦਾ ਹੈ, ਨਾ ਸੱਚਖੰਡ ਰੂਪੀ ਦਰਬਾਰ ਦਿਸਦਾ ਹੈ, ਨਾ ਅੰਦਰੇ ਦਰ ਦੇ ਜੋ ਵਿੱਚ ਬਾਹਰ ਗਿਆਨ ਰੂਪੀ ਦਰਵਾਜ਼ਾ ਉਹ ਨਹੀਂ ਦਿਸਦਾ ਹੈ।
ਮਾਇਆ ਮੋਹਿ ਪਲੇਟਿਆ,
ਇਹ ਮਾਇਆ ਦੇ ਮੋਹ ਦੇ ਨਾਲ ਪਲੇਟਿਆ ਲਪੇਟਿਆ ਪਿਆ ਹੈ, ਬਲਿਆ ਹੋਇਆ ਹੈ।
ਅੰਤਰ ਅਗਿਆਨ ਗੁਬਾਰ।
ਅੰਦਰ ਅਗਿਆਨ ਦਾ ਬੜਾ ਗੁਬਾਰ ਗਾੜਾ ਹਨੇਰਾ ਹੈ।
ਤਬ ਨਰ ਸੁੱਤਾ ਜਾਗਿਆ,
ਇਹ ਆਦਮੀ ਸੁੱਤਾ ਹੋਇਆ ਉਸ ਵੇਲੇ ਜਾਗਿਆ ਹੈ ਜੀਵ,
ਸਿਰ ਡੰਡ ਲੱਗਾ ਬਹੁ ਭਾਰ।
ਜਦੋਂ ਬਾਹਲਾ ਪਾਪਾਂ ਦਾ ਭਾਰ ਹੋਣੇ ਕਰਕੇ ਸਿਰ ਦੇ ਉੱਤੇ ਡੰਡ, ਲੋਕ ਡੰਡ, ਪਿਤਰ ਡੰਡ ਤੇ ਦੇਵ ਦੰਡ ਤੇ ਰਾਜ ਡੰਡ ਲੱਗਿਆ। ਮਾਤਾ ਦੇ ਗਰਭ ਵਿੱਚ ਬਹੁਤ ਭਾਰ ਦੇ ਉੱਤੇ ਬੋਝਾਂ ਕਰਕੇ ਉਲਟਾ ਲਮਕਦਾ ਹੈ, ਨਰਕ ਵਿੱਚ ਬਹੁਤੇ ਭਾਰਾਂ ਕਰਕੇ ਲਮਕਾਇਆ ਗਿਆ।
ਗੁਰਮੁਖਾਂ ਕਰਾਂ ਉੱਪਰ ਹਰ ਚੇਤਿਆ,
ਜਿਹੜੇ ਗੁਰਮੁਖ ਹੈ ਉਹਨਾਂ ਨੇ ਇਕਰਾਰ ਕੀਤੇ ਕਿ ਮਹਾਰਾਜ ਅਸੀਂ ਸਾਨੂੰ ਇੱਥੋਂ ਦੁੱਖ ਚੋਂ ਕੱਢ, ਗਰਭ ਵਿੱਚੋਂ ਦਸਵਾਂ ਹਿੱਸਾ ਤੇਰੇ ਨਾਮ ਦਾ ਦਿਆ ਕਰਾਂਗੇ ਤੇ ਧਰਮ ਦੀ ਕਿਰਤ ਕਰਕੇ ਵੰਡ ਕਰਕੇ ਖਾਇਆ ਕਰਾਂਗੇ, ਸਵਾਸ ਸਵਾਸ ਨਾਮ ਜਪਿਆ ਕਰਾਂਗੇ। ਇਹ ਗੁਰਮੁਖ ਇਕਰਾਰ ਕਰਕੇ ਆਏ ਨੇ ਜਿਹੜੇ ਸਾਰੇ ਗਰਭ ਵਿੱਚ, ਉਹਨਾਂ ਇਕਰਾਰਾਂ ਅਨੁਸਾਰ ਵਾਹਿਗੁਰੂ ਨੂੰ ਗੁਰਮੁਖਾਂ ਨੂੰ ਤਾਂ ਚੇਤੇ ਕਰ ਲਿਆ ਹੈ।
ਸੇ ਪਾਇਨ ਮੋਖ ਦੁਆਰ।
ਉਹ ਭਾਈ ਮੁਕਤੀ ਦਾ ਦੁਆਰ ਗਿਆਨ ਪਾ ਲੈਂਦੇ ਹੈ। ਗੁਰਮੁਖ ਸਾਧ ਸੰਗਤ ਜੀ ਕਰਾਂ ਤੋਂ ਉੱਪਰ ਲੋਕ ਡੰਡ, ਪਿਤਰ ਦੰਡ, ਦੇਵ ਦੰਡ, ਇਹਨਾਂ ਰਾਜ ਦੰਡ ਤੋਂ ਸਾਰਿਆਂ ਤੋਂ ਉੱਪਰ ਹੋ ਗਏ ਹੈ, ਕਿਉਂਕਿ ਮੁਕਤੀ ਦਾ ਦੁਆਰ ਗਿਆਨ ਪਾਉਂਦੇ ਹਨ। ਉਹ ਸਾਰੇ ਉਹਨੂੰ ਟੈਕਸ ਜਿਹੜੇ ਕਰ ਹੈ ਇਹ ਨਹੀਂ ਲੱਗਦੇ।
ਗੁਰਮੁਖਾਂ ਕਰਾਂ ਉੱਪਰ ਹਰ ਚੇਤਿਆ। ਗੁਰਮੁਖ ਕਰਾਂ ਕਰਤੱਬਾਂ ਦੇ ਉੱਪਰ ਸੰਚਿਤ ਕਰਮ ਜਿਹੜੇ ਸੀ, ਕਿਰੇਮਾਨ ਕਰਮ ਸੀ, ਪਰਾਲਬਧ ਕਰਮ ਸੀ, ਇਹਨਾਂ ਸਾਰਿਆਂ ਤੋਂ ਉੱਪਰ ਹੋ ਗਏ ਹੈ। ਗਿਆਨ ਕਰਕੇ ਸਾਰੇ ਗਿਆਨ ਰੂਪੀ ਅਗਨੀ ਕਰਕੇ ਕਰਮ ਦਗਧ ਕਰ ਲਏ ਹੈ, ਇਸ ਕਰਕੇ ਉੱਤੇ ਹੋ ਗਏ ਹੈ। ਗੁਰਮੁਖਾਂ ਦੀ ਜੇਕਰ ਹੱਥਾਂ ਦੇ ਉੱਪਰ ਵੀ ਦਾਨ ਆ ਗਈ ਨਾ, ਅਖੀਰ ਨਬਜ਼ਾਂ ਬੰਦ ਹੋਣ ਤੇ ਆਈਆਂ, ਉਦੋਂ ਵੀ ਵਾਹਿਗੁਰੂ ਨੂੰ ਉਹਨਾਂ ਚੇਤੇ ਕੀਤਾ। ਇਹੋ ਜਿਹਾ ਗੁਰਮੁਖਾਂ ਦਾ ਜੀਵਨ ਹੈ।
ਸੇ ਪਾਇਨ ਮੋਖ ਦੁਆਰ।
ਉਹ ਮੁਕਤੀ ਦਾ ਦੁਆਰ ਸਾਧ ਸੰਗਤ ਜੀ ਪਾਉਣਗੇ ਗੁਰਮੁਖ। ਇਸ ਪ੍ਰਕਾਰ ਗੁਰਮੁਖ ਕਰਾਂ ਉੱਪਰ ਹਰ ਚੇਤਿਆ, ਕਰਾਂ ਇੰਦਰੀਆਂ ਤੋਂ ਜੋ ਉੱਪਰ ਹੈ, ਉਸ ਪਰਮੇਸ਼ਰ ਨੂੰ ਜੋ ਸਾਰਿਆਂ ਦਾ ਦ੍ਰਿਸ਼ਟਾ ਰੂਪ ਬ੍ਰਹਮ ਹੈ, ਉਸ ਨੂੰ ਚੇਤੇ ਕੀਤਾ ਗੁਰਮੁਖਾਂ ਨੇ। ਉਹ ਪਾ ਲੈਂਦੇ ਮੁਕਤੀ ਦਾ ਦੁਆਰ, ਜਿਹੜਾ ਉਹਨਾਂ ਦੀ ਸੰਗਤ ਕਰਦੇ ਉਹ ਮੋਖ ਰੂਪੀ ਦੁਆਰ ਸੰਸਾਰ ਤੋਂ ਪਾ ਲੈਂਦੇ ਹਨ।
ਨਾਨਕ ਆਪ ਉਹੇ ਉਧਰੇ,
ਸਤਿਗੁਰੂ ਜੀ ਕਹਿੰਦੇ ਆਪ ਉਹ ਮੁਕਤ ਹੋ ਗਏ ਹਨ।
ਸਭ ਕੁਟੰਬ ਤਰੇ ਪਰਵਾਰ।
ਉਹਨਾਂ ਦਾ ਜਿੰਨਾ ਪਰਿਵਾਰ ਸੀ ਉਹ ਵੀ ਸਾਰਾ ਤਰ ਗਿਆ। ਕੁਟੰਬ ਇਸਤਰੀ ਤੋਂ ਵਧਿਆ ਜਿਹੜਾ ਪਰਿਵਾਰ ਸੀ ਉਹ ਵੀ ਤਰ ਗਿਆ। ਪਰਿਵਾਰ ਮਾਤਾ ਪਿਤਾ ਵਾਲਾ ਸੀ, ਕੁਟੰਬ ਇਸਤਰੀ ਤੋਂ ਵਧਿਆ ਹੋਇਆ ਸੀ, ਸਾਰੇ ਤਰ ਗਏ। ਉਹਨਾਂ ਦਾ ਪਰਿਵਾਰ ਵੀ ਤਰ ਗਿਆ ਤੇ ਹੋਰ ਪਰਿਵਾਰਾਂ ਦੇ ਪਰਿਵਾਰ ਜਿਹੜੇ ਸੀ, ਸੰਸਾਰ ਦੀ ਜਿਹੜੀ ਵਾਸ਼ਨਾ ਸੀ ਇਸ ਵਾੜ ਤੋਂ ਪਰੇ ਹੋ ਕੇ ਸਾਰੇ ਮੁਕਤ ਹੋ ਗਏ। ਅਸੀਂ ਮਹਾਰਾਜ ਦੀ ਕਿਰਪਾ ਹੋਈ।
ਗੁਰਮੁਖਾਂ ਕਰਾਂ ਉੱਪਰ ਹਰ ਚੀਤਿਆ, ਸੇ ਪਾਇਨ ਮੋਖ ਦੁਆਰ।
ਉੱਪਰ ਹਰ ਚੇਤਿਆ ਸੇ ਪਾਇਨ ਮੋਖ ਦੁਆਰ।
ਨਾਨਕ ਆਪ ਉਹੇ ਉਧਰੇ, ਸਭ ਕੁਟੰਬ ਤਰੇ ਪਰਵਾਰ।
ਆਪ ਉਧਰੇ ਸਭ ਕੁਟੰਬ ਤਰੇ ਪਰਵਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।